ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸੋ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਦੋ ਤਿੰਨ ਦਿਨ ਹੋ ਗਏ ਜੀ ਵੀਡੀਓ ਅਪਲੋਡ ਨਹੀਂ ਹੋਈ। ਇੰਨਾ ਜ਼ਿਆਦਾ ਭੈਣਾਂ ਨੇ ਜਿਹੜਾ ਆਪਣਾ ਫੈਬਰਿਕ ਸੀਗਾ ਬਰਾਸ਼ੋ ਵਾਲਾ ਹੈ ਨਾ, ਇੰਨਾ ਪਿਆਰ ਤੁਹਾਡਾ ਸਾਰਿਆਂ ਦਾ, ਇੰਨਾ ਪਿਆਰ ਮਿਲਿਆ ਬਹੁਤ ਜ਼ਿਆਦਾ, ਤਹਿ ਦਿਲੋਂ ਧੰਨਵਾਦ ਹੈ ਜੀ ਬਹੁਤ ਜ਼ਿਆਦਾ ਹੈ ਨਾ। ਕੰਮ ਇੰਨਾ ਜ਼ਿਆਦਾ ਉੱਤੋਂ ਦੀ ਹੋ ਗਿਆ, ਮਤਲਬ ਸਾਡੇ ਤੋਂ ਦੋ ਤਿੰਨ ਜਣਿਆਂ ਤੋਂ ਵੀ ਨਹੀਂ ਸੰਭਲਿਆ ਹੈਗਾ ਵੀ ਅਸੀਂ ਨੇ ਪੈਕਿੰਗਾਂ ਕਰਨੀਆਂ, ਆਰਡਰ ਲੈਣੇ, ਡਿਸਪੈਚ ਕਰਨੇ, ਮਤਲਬ ਸਾਰਾ ਕੰਮ ਹੈ ਨਾ, ਤਾਂ ਕਰਕੇ ਵੀਡੀਓ ਨਹੀਂ ਅਪਲੋਡ ਕਰ ਪਾਈ। ਇਸ ਕਰਕੇ ਮੈਂ ਸੋਚਿਆ ਵੀ ਅੱਜ ਇੱਕ ਛੋਟੀ ਜਿਹੀ ਵੀਡੀਓ ਜ਼ਰੂਰ ਅਪਲੋਡ ਕਰ ਦਿੰਦੇ ਹੈਗੇ। ਤੇ ਇੱਕ ਬਰਾਸ਼ੋ ਦੇ ਨਾ ਸੂਟ ਆਪਾਂ ਇਦਾਂ ਸਟਿਚ ਕਰਵਾਏ ਹੈਗੇ ਤੇ ਇਹ ਬਰਾਸ਼ੋ ਦੀਆਂ ਸ਼ਰਟਾਂ ਨੇਗੀਆਂ। ਬਹੁਤ ਸੋਹਣਾ ਸੂਟ, ਸਿੰਪਲ ਸੋਬਰ ਵੀ ਹੈ, ਕੋਈ ਵਰਕ ਨਹੀਂ ਹੈਗਾ। ਬਹੁਤ ਸੋਹਣਾ ਸੂਟ ਹੈ ਜਿਹੜਾ ਆਪਾਂ ਨੇ ਰੈਡੀ ਕਰਵਾਇਆ, ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ। ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋਇਆ, ਇਹਦੇ ਨਾਲ ਦੁਪੱਟਾ ਰੈਡੀ ਕਰਵਾਵਾਂਗੇ, ਪੂਰਾ ਜਾਲ ਵਗੈਰਾ ਪਵਾ ਕੇ ਬਹੁਤ ਸੋਹਣਾ ਸੂਟ ਰੈਡੀ ਕਰਵਾਵਾਂਗੇ ਜੀ ਇਹ ਵੀ। ਲਓ ਜੀ, ਇਹ ਵਾਲੀ ਇਹਦੀ ਸ਼ਰਟ ਰੈਡੀ ਕਰਵਾਈ ਹੈ। ਸ਼ਰਟ ਦੇ ਉੱਤੇ ਆਪਾਂ ਨੈਕ ਦੇ ਉੱਤੇ ਇਹਦਾ ਬਟਨ ਲਗਵਾਏ ਨੇ, ਨਾਲ ਪਾਈਪਿੰਗ ਦਿੱਤੀ ਹੈਗੀ ਤੇ ਫਿਨਿਸ਼ਿੰਗ ਦਿੱਤੀ ਹੈਗੀ ਆਪਾਂ ਨੇ ਬਲੂ ਕਲਰ ਦੀ, ਰਾਇਲ ਬਲੂ ਕਲਰ ਦੀ ਫਿਨਿਸ਼ਿੰਗ, ਟਾਫਟਾ ਲਾ ਕੇ ਸਟਿਚ ਕਰਵਾਇਆ ਹੈਗਾ ਸੂਟ ਤੇ ਬਹੁਤ ਸੋਹਣਾ ਸੂਟ ਹੈ ਜਿਹੜਾ ਰੈਡੀ ਹੋਇਆ ਹੈਗਾ। ਮੈਮ ਦਾ ਬਾਹਰ ਜਾਣਾ ਹੈਗਾ, ਇਹ ਵੀ ਕੈਨੇਡਾ। ਤੇ ਇਹਨਾਂ ਦੀ ਬਾਟਮ ਹੈ ਜਿਹੜੀ, ਬਾਟਮ ਇਹਨਾਂ ਦੀ ਆਪਾਂ ਨੇ ਇਹ ਵਾਲੇ ਕਲਰ ਦੀ ਦਿੱਤੀ ਹੈ, ਇਸੇ ਕਲਰ ਦਾ ਦੁਪੱਟਾ ਹੋਊਗਾ ਤੇ ਉਹ ਰੈਡੀ ਹੋਊਗਾ। ਤੇ ਸਾਰੇ ਹੈਂਡ ਵਰਕ ਨਾਲ ਇਹਦੇ ਵਿੱਚ ਬੂਟੀ ਦਿੱਤੀ ਹੋਈ ਹੈ ਤੇ ਬਾਟਮ ਦੀ ਦੇ ਉੱਤੇ ਆਪਾਂ ਇਹਦਾ ਡਿਜ਼ਾਈਨਿੰਗ ਕਰਵਾ ਦਿੱਤੀ ਹੈ। ਬਹੁਤ ਸੋਹਣਾ ਸੂਟ ਹੈ ਜਿਹੜਾ ਰੈਡੀ ਹੋਇਆ ਹੈਗਾ, ਬਹੁਤ ਪਿਆਰਾ ਸੂਟ ਰੈਡੀ ਹੋਇਆ ਜੀ। ਤੁਸੀਂ ਇਦਾਂ ਵਾਈਟ ਕਲਰ ਦੇ ਵਿੱਚ ਵੀ ਰੈਡੀ ਕਰਵਾ ਸਕਦੇ ਹੋਗੇ ਸੂਟ। ਹਜੇ ਦੁਪੱਟਾ ਵਗੈਰਾ ਇਹਦਾ ਰਹਿੰਦਾ, ਦੋ ਸੂਟ ਇੱਕ ਨਾਲ ਦੇ ਰੈਡੀ ਹੋਣੇ ਨੇ ਮੈਮ ਦੇ, ਇਹ ਇੱਕ ਉਹਨਾਂ ਦੀ ਫਰੈਂਡ ਦਾ ਰੈਡੀ ਹੋਣਾ ਹੈਗਾ। ਤੇ ਨੈਕਸਟ ਮੈਂ ਤੁਹਾਨੂੰ ਦਿਖਾ ਰਹੀ ਹਾਂ ਕਿ ਵੈਲਵਟ ਦੇ ਵਿੱਚ ਬਰਾਸ਼ੋ ਤੋਂ ਹਟ ਕੇ ਕੁਝ ਨਵੀਂ ਚੀਜ਼ ਲੈ ਕੇ ਆਏ ਹਾਂ। ਵੈਲਵਟ ਦੇ ਵਿੱਚ pure ਵਾਲੀ ਵੈਲਵਟ ਰਹੂਗੀ, ਬਿਲਕੁਲ pure ਵਾਲੀ ਜੀ ਵੈਲਵਟ ਸਿਲਕ ਰਹੂਗੀ ਇਹ। ਤੇ ਇਹਦੇ ਵਿੱਚ ਚਾਰ ਕਲਰ ਆਏ ਨੇ, ਬਹੁਤ ਸੋਹਣੇ ਕਲਰ ਨੇ ਜੀ ਤੇ ਬਹੁਤ ਹੀ ਸੋਹਣਾ ਸਟੱਫ ਹੈਗਾ। ਆਲ ਓਵਰ ਸੂਟ ਰਹਿਣ ਵਾਲੇ ਨੇ ਜੀ ਇਹ। ਮੈਚਿੰਗ ਕਰਵਾਣੇ ਨੇ ਤਾਂ ਅਸੀਂ ਵਾਈਟ ਦਵਾਂਗੇ ਜਸਟ, ਬੋਟ ਬੋਟਮਾਂ ਸਾਡੇ ਲਵੇ ਟਾਈਮ ਨਹੀਂ ਹੈਗਾ ਜੀ, ਡਾਈ ਨਹੀਂ ਅਸੀਂ ਕਰਵਾ ਕੇ ਦੇਵਾਂਗੇ ਕਿਸੇ ਦਾ। ਵੈਸੇ ਆਲ ਓਵਰ ਸੂਟ ਤੁਸੀਂ ਲੈ ਸਕਦੇ ਹੋ ਸਾਡੇ ਕੋਲ, ਆਲ ਓਵਰ ਹੀ ਜ਼ਿਆਦਾ ਸੋਹਣਾ ਲੱਗਣਾ ਹੈਗਾ ਇਹ। ਬਹੁਤ ਪਿਆਰੇ ਜਿਹੇ ਸੂਟ ਨੇ ਜੀ, ਬਹੁਤ ਸੋਹਣੇ ਤੇ ਬਹੁਤ ਹੀ ਸੋਹਣੀ ਹਲਕੀ ਤੇ ਲਾਈਟ weight ਵਾਲੀ ਜਿਹੜੀ ਵੈਲਵਟ ਰਹੂਗੀ। ਲੋਹੜੀ ਦੇ ਲਈ ਬਹੁਤ ਸੋਹਣੇ ਸੂਟ ਨੇ ਜੀ। ਲੋਹੜੀ ਦੇ ਉੱਤੇ ਇੱਕ ਸਪੈਸ਼ਲ ਜਿਹਾ ਸਟੱਫ ਲੈ ਕੇ ਆਏ ਆ ਤੁਹਾਡੇ ਲਈ, ਅਲੱਗ ਜਿਹਾ ਕੁਛ, ਕਿਉਂਕਿ ਸਾਰਿਆਂ ਨੇ ਬਰਾਸ਼ੋ ਬਰਾਸ਼ੋ ਪਾ ਕੇ ਆਪਾਂ ਕੁਛ ਅਲੱਗ ਜਿਹਾ ਤੁਹਾਨੂੰ ਦੇ ਦਿੱਤਾ ਹੈਗਾ। ਵੈਲਵਟ ਬਲੈਕ ਕਲਰ ਦੇ ਵਿੱਚ ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ ਇਹ ਫਰਸਟ ਵਾਲਾ। ਸੈਕਿੰਡ ਡਿਜ਼ਾਈਨ ਵੀ ਬਹੁਤ ਸੋਹਣਾ ਹੈਗਾ, ਬਹੁਤ ਪਿਆਰਾ ਡਿਜ਼ਾਈਨ ਹੈਗਾ। ਸੈਕਿੰਡ ਵਾਲਾ ਵੀ ਬਹੁਤ ਸੋਹਣਾ ਡਿਜ਼ਾਈਨ ਹੈਗਾ ਤੇ ਇਹਦੇ ਨਾਲ ਬਾਟਮ ਮਿਲ ਜੂਗੀ ਤੁਹਾਨੂੰ ਪਰਪਲ ਕਲਰ ਦੀ। ਜੇ ਤੁਸੀਂ ਪਰਪਲ ਕਲਰ ਦੀ ਮਾਈਕਰੋ ਵੈਲਵਟ ਦੀ ਇਹ ਹੈਗੀ ਬਾਟਮ, ਇਹਦੇ ਨਾਲ ਤੁਹਾਨੂੰ ਅਸੀਂ ਬਾਟਮ ਦੇ ਦੇਵਾਂਗੇ।
ਤੇ ਇਹਨੂੰ ਤੁਸੀਂ ਮੈਚਿੰਗ ਵੀ ਕਰਵਾ ਸਕਦੇ ਹੋਗੇ ਸਾਡੇ ਕੋਲ। ਬਹੁਤ ਸੋਹਣਾ ਸੂਟ ਹੈ ਜੀ ਇਹ ਵੀ। ਤੇ ਉਸ ਤੋਂ ਬਾਅਦ ਆ ਗਿਆ ਜੀ ਬਲੈਕ ਦਾ ਇੱਕ ਹੋਰ ਆ ਗਿਆ ਆਪਣੇ ਕੋਲੇ ਡਿਜ਼ਾਈਨ, ਇਹ ਵਾਲਾ ਆ ਗਿਆ ਜੀ। ਬਹੁਤ ਸੋਹਣੇ ਸੂਟ ਨੇ, ਸਟੱਫ ਬਹੁਤ ਸੋਹਣਾ ਹੈਗਾ। ਇਹ ਕੋਈ ਵੀ ਐਵੇਂ ਨਹੀਂ ਹੈਗਾ ਭੈਣਾਂ ਕਹਿ ਦੇਣਗੀਆਂ ਜੀ ਇਹ ਟੇਢੇ ਜਾਣਗੇ, ਇਹ ਇਹਨਾਂ ਦੇ ਉੱਤੇ ਦੀ ਕੋਟੀ ਨਹੀਂ ਪਊਗੀ, ਕਿਉਂਕਿ ਇਹ ਲਾਈਟ weight ਵਾਲਾ ਸਟੱਫ ਹੈ, ਉਹ ਵਾਲੀ ਚੀਜ਼ ਨਹੀਂ ਹੈਗੀ ਜੀ। ਦਿਨ ਰਾਤ ਦਾ ਅੰਤਰ ਹੈ, ਜਿਵੇਂ ਆਪਾਂ ਕਹਿੰਦੇ ਦਿਨ ਤੇ ਰਾਤ ਦਾ, ਉਹ ਚੀਜ਼ ਹੈਗੀ ਹੈ, ਐ ਐਵੇਂ ਫਰਕ ਹੈ ਜੀ ਇਹ ਆਮ ਸਟੱਫ ਨਾਲੋਂ। ਬਹੁਤ ਸੋਹਣਾ ਹੈਗਾ। ਤੇ ਨੈਕਸਟ ਹੈਗਾ ਜਿਹੜਾ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ ਸ਼ੇਡ ਹੈਗਾ ਇਹ ਵੀ, ਇਹ ਵੀ ਬੜਾ ਪਿਆਰਾ ਜਿਹਾ ਸ਼ੇਡ ਹੈਗਾ। ਤੇ ਲਓ ਜੀ, ਤੁਸੀਂ ਇਹ ਵਾਲਾ ਵੀ ਲੈ ਸਕਦੇ ਹੋਗੇ ਸਾਡੇ ਕੋਲੋਂ। ਤੇ ਉਸ ਤੋਂ ਬਾਅਦ ਇਹ ਪਲੇਨ 'ਚ ਵੀ ਲੈ ਸਕਦੇ ਹੋ ਤੁਸੀਂ ਸਾਡੇ ਕੋਲੋਂ। ਇੱਕ ਪਲੇਨ 'ਚ ਕਲਰ ਆਪਣੇ ਕੋਲ ਇਹ ਵਾਲਾ ਅਵੇਲੇਬਲ ਹੈਗਾ ਗਾ, ਇਹ ਵੀ ਤੁਸੀਂ ਲੈ ਸਕਦੇ ਹੋਗੇ। ਤੇ ਇਹ ਵਾਲੇ ਸੂਟ, ਜਿਹੜਾ ਪਲੇਨ ਵਾਲਾ ਸੂਟ ਹੈ ਜੀ, ਇਹ ਦੋ ਹਜ਼ਾਰ ਰੁਪਏ ਦਾ ਹੈਗਾ ਜੀ, ਪੰਜ ਮੀਟਰ ਦੋ ਹਜ਼ਾਰ ਰੁਪਏ ਦਾ, ਚਾਰ ਸੌ ਰੁਪਏ ਪਰ ਮੀਟਰ ਤੁਸੀਂ ਲੈ ਸਕਦੇ ਹੋਗੇ ਆਪਣੇ ਕੋਲੋਂ। ਤੇ ਜਿਹੜਾ ਇਹ ਵਾਲਾ ਸੂਟ ਹੈਗਾ, ਇਹ ਜੀ ਆਪਾਂ ਨੂੰ ਪਊਗਾ ਤਿੰਨ ਹਜ਼ਾਰ ਰੁਪਏ ਦਾ, ਪੰਜ ਮੀਟਰ ਤਿੰਨ ਹਜ਼ਾਰ ਰੁਪਏ ਦਾ ਸੂਟ ਹੈ। ਸ਼ਿਪਿੰਗ ਇੰਡੀਆ ਦੀ ਫ੍ਰੀ ਰਹੂਗੀ ਜੀ, ਸ਼ਿਪਿੰਗ ਫ੍ਰੀ ਰਹੂਗੀ। ਤਿੰਨ ਹਜ਼ਾਰ ਰੁਪਏ ਦਾ ਸੂਟ ਹੈ ਜੀ। ਦੁਪੱਟਾ ਵਗੈਰਾ ਰੈਡੀ ਕਹੋਗੇ ਤੁਸੀਂ ਕਰਵਾ ਕੇ ਦੇ ਦਾਂਗੇ, ਬਟ ਸਟੀਚਿੰਗ ਆਪਾਂ ਨਹੀਂ ਕਰਵਾ ਕੇ ਦੇ ਸਕਦੇ ਹੈਗੇ। ਘੱਟੋ ਘੱਟ ਫਰਵਰੀ ਦੇ ਪੰਦਰਾਂ ਤਰੀਕ ਤੱਕ ਕੋਈ ਸਟੀਚਿੰਗ ਆਪਾਂ ਨਹੀਂ ਕਰਵਾ ਸਕਦੇ। ਪੰਦਰਾਂ ਦੀ ਫਰਵਰੀ ਦੇ ਪੰਦਰਾਂ ਤੋਂ ਬਾਅਦ ਅਸੀਂ ਦੀ ਆਰਡਰ ਫੜਾਂਗੇ ਅਸੀਂ ਸਟੀਚਿੰਗ ਵਾਲੇ ਸੂਟਾਂ ਦੇ। ਬਹੁਤ ਸੋਹਣੇ ਸੂਟ ਨੇ ਜੀ, ਬਹੁਤ ਹੀ ਪਿਆਰੇ ਜੀ। ਜੇ ਤੁਸੀਂ ਕੁਝ ਅਲੱਗ ਜਾਂ ਯੂਨੀਕ ਜਿਹਾ ਪਾਉਣਾ ਚਾਹੁੰਦੇ ਹੋ ਤਾਂ ਇਹ ਚੀਜ਼ਾਂ ਲੈ ਸਕਦੇ ਹੋਗੇ। ਬਹੁਤ ਸੋਹਣੇ ਸੂਟ ਹੈਗੇ ਆ ਜੀ, ਤੁਸੀਂ ਹਟ ਕੇ ਲਓ ਕੁਛ, ਤੁਹਾਡੇ ਲਈ ਯੂਨੀਕ ਜਿਹੀ ਕਲੈਕਸ਼ਨ ਆਪਾਂ ਲੈ ਕੇ ਆਏ ਆ। ਬਹੁਤ ਹੀ ਪਿਆਰੀਆਂ ਜਿਹੀਆਂ ਚੀਜ਼ਾਂ ਹੈਗੀਆਂ ਨੇ, ਬਹੁਤ ਸੋਹਣੇ ਡਿਜ਼ਾਈਨ ਨੇਗੇ, ਬਹੁਤ ਪਿਆਰੇ ਡਿਜ਼ਾਈਨ ਹੈਗੇ ਨੇ। ਜਿਹੜਾ ਵੀ ਤੁਹਾਡਾ ਦਿਲ ਕਰਦਾ ਤੁਸੀਂ ਉਹ ਵਾਲੇ ਸੂਟ ਰੈਡੀ ਕਰਵਾ ਸਕਦੇ ਹੋਗੇ ਸਾਡੇ ਕੋਲੋਂ। ਬਹੁਤ ਸੋਹਣੀਆਂ ਚੀਜ਼ਾਂ ਹੈਗੀਆਂ ਨੇਗੀਆਂ। ਲਓ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈਗਾ, ਬਹੁਤ ਸੋਹਣੇ ਪ੍ਰਿੰਟ ਹੈ, ਪ੍ਰਿੰਟ ਵਾਈਜ਼ ਬਹੁਤ ਪਿਆਰੀ ਚੀਜ਼ ਹੈਗੀ ਹੈ, ਕਲੈਕਸ਼ਨ ਬਹੁਤ ਅੱਛੀ ਹੈਗੀ। ਤੇ ਇਹ ਵਾਲਾ ਸੂਟ ਹੋਊਗਾ ਜੀ ਤਿੰਨ ਹਜ਼ਾਰ ਰੁਪਏ ਦਾ ਪੰਜ ਮੀਟਰ। ਤੇ ਉਸ ਤੋਂ ਬਾਅਦ ਮੈਂ ਇਹਨੇ ਇਹਦੇ ਨਾਲ ਵੀ ਤੁਹਾਨੂੰ ਮੈਚਿੰਗ ਦਾ ਆਪਸ਼ਨ ਦੇ ਦਿੱਤਾ ਹੈ ਜੀ ਆਪਾਂ, ਬਟ ਇਹ ਇੱਕੋ ਹੀ ਬਾਟਮ ਦਾ ਸਟੱਫ ਕੱਪੜਾ ਹੈਗਾ, ਜ਼ਿਆਦਾ ਨਹੀਂ ਹੈਗਾ। ਇਹਦੇ ਨਾਲ ਵੀ ਆਪਾਂ ਤੁਹਾਨੂੰ ਇੱਕ ਆਪਸ਼ਨ ਦੇ ਦਿੱਤਾ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ, ਇਹਦੇ ਨਾਲ ਤੁਸੀਂ ਮੈਚਿੰਗ ਕਰਵਾ ਸਕਦੇ ਹੋਗੇ। ਇਹਦਾ ਵੀ ਆਪਾਂ ਤੁਹਾਨੂੰ ਮੈਚਿੰਗ ਦਾ ਆਪਸ਼ਨ ਦੇਤਾ ਜੀ, ਜੇ ਤੁਸੀਂ ਮੈਚਿੰਗ ਦਾ ਲੈਣਾ ਚਾਹੁੰਦੇ ਹੋਗੇ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ। ਇਹ ਜਿਹੜੇ ਉਹਦੇ ਬਰਾਸ਼ੋ ਦੇ ਚੱਲੇ ਹੋਏ ਸੂਟ ਹੈਗੇ ਆ ਜੀ ਆਪਣੇ। ਤੇ ਇਹ ਮੈਂ ਤੁਹਾਨੂੰ ਇੱਕ ਦਿਨ ਪਹਿਲਾਂ ਵੀਡੀਓ ਅਪਲੋਡ ਕੀਤੀ ਸੀ ਜੀ, ਇੱਕ ਘੰਟੇ ਦੇ ਅੰਦਰ ਅੰਦਰ ਸਾਰਾ ਕਲੀਅਰ ਹੋਇਆ ਸੀਗਾ ਸਟਾਕ। ਮੈਨੂੰ ਮੈਸੇਜ ਬਹੁਤ ਜ਼ਿਆਦਾ ਆ ਰਹੇ ਨੇ ਇਹ ਵਾਲੇ ਸੂਟਾਂ ਦੇ, ਬਟ ਆਪਣੇ ਕੋਲ ਹੈ ਨਹੀਂ ਸੀਗਾ। ਆਪਾਂ ਰੀਸਟਾਕ ਤਾਂ ਕਰ ਚੁੱਕੇ ਸੀ, ਬਟ ਵੀਡੀਓ ਪਾਉਣ ਦਾ ਟਾਈਮ ਨਹੀਂ ਲੱਗਿਆ ਹੈਗਾ। ਤੇ ਇਹ ਵਾਲਾ ਸੂਟ, ਇਹ ਜਿਹੜੀ ਹਾਂ ਹੋਏਗੀ ਬਰਾਸ਼ ਹੋਏਗੀ, ਇਹ ਨਾ ਔਰਗੈਂਜਾ ਬਰਾਸ਼ ਹੋਏਗੀ, ਮਤਲਬ ਉਹਨਾਂ ਦੇ ਉੱਤੇ ਵੈਲਵਟ ਦਾ ਪ੍ਰਿੰਟ ਹੋਇਆ ਹੁੰਦਾ ਹੈਗਾ, ਸਟੱਫ ਉਹੀ ਰਹੂਗਾ, ਬਟ ਇਹਨਾਂ ਦੇ ਉੱਤੇ ਜਿਹੜਾ ਪ੍ਰਿੰਟ ਹੁੰਦਾ ਹੁੰਦਾ ਹੈਗਾ, ਇਹ ਸਾਟਨ ਦਾ ਹੋਇਆ ਹੁੰਦਾ ਹੈਗਾ। ਤੇ ਹਜ਼ਾਰ ਰੁਪਏ ਇਹਨਾਂ ਦਾ ਪ੍ਰਾਈਸ ਆਪਾਂ ਨੇ ਪਾਇਆ ਸੀਗਾ। ਪੰਜ ਮੀਟਰ ਦਾ ਆਲ ਓਵਰ ਹੀ ਇਹ ਸੂਟ ਮਿਲੂਗਾ, ਇਹਨਾਂ ਦੀ ਮੈਚਿੰਗ ਨਹੀਂ ਮਿਲੂਗੀ ਤੁਹਾਨੂੰ। ਇੱਕ ਸੂਟ ਮੈਚਿੰਗ 'ਚ ਹੈਗਾ, ਮੈਂ ਉਹ ਦਿਖਾ ਦਾਂਗੀ ਤੁਹਾਨੂੰ। ਬਹੁਤ ਸੋਹਣੇ ਸੂਟ ਨੇ, ਬਹੁਤ ਜ਼ਿਆਦਾ। ਇਹ ਸੂਟ ਵੀ ਆਪਾਂ ਨੇ ਕਾਫੀ ਮੈਂ ਤੁਹਾਨੂੰ ਦੱਸ ਰਹੀ ਚੁੱਕੀ ਹਾਂ ਕਿ ਵੀ ਮੈਂ ਪਾਏ ਸੀਗੇ ਸੂਟ, ਇਹ ਮੈਚਿੰਗ ਦੇ ਵਿੱਚ ਹੈਗਾ ਜੀ ਇੱਕ। ਤੇ ਉਸ ਤੋਂ ਬਾਅਦ ਇੱਕ ਕਲਰ ਇਹ ਆ ਗਿਆ ਜੀ ਇਹਦੇ ਵਿੱਚ। ਬਹੁਤ ਹੀ ਪਿਆਰੇ ਜਿਹੇ ਸੂਟ ਨੇ ਇਹ, ਬਹੁਤ ਸੋਹਣੇ ਸੂਟ ਹੈਗੇ ਨੇ ਜੀ। ਲਓ ਜੀ, ਤੇ ਇੱਕ ਇਹ ਵਾਲਾ ਆ ਗਿਆ ਜੀ, ਇਹ ਵੀ ਬਹੁਤ ਸੋਹਣਾ ਪ੍ਰਿੰਟ ਦੁਬਾਰਾ ਰਿਪੀਟ ਚ ਆਇਆ ਹੈਗਾ। ਇਹ ਬਹੁਤ ਸੋਹਣਾ ਪ੍ਰਿੰਟ ਹੈਗਾ, ਇਹ ਬਹੁਤ ਪਿਆਰਾ। ਇਹਦੇ ਵਿੱਚ ਇੱਕ ਕਾਫੀ ਸ਼ੇਡ ਹੈਗਾ ਜੀ, ਇਹ ਵਾਲਾ ਵੀ ਬਹੁਤ ਸੋਹਣਾ ਹੈਗਾ। ਕਾਫੀ ਬਹੁਤ ਹੀ, ਕਾਫੀ ਵੀ ਨਹੀਂ ਕਹਿ ਸਕਦੇ ਇਹਨੂੰ, ਬਹੁਤ ਜ਼ਿਆਦਾ ਕਾਫੀ ਨਹੀਂ ਹੈਗਾ, ਮਤਲਬ ਇਹ ਚਾਕਲੇਟੀ ਜਿਹਾ ਸ਼ੇਡ ਹੈਗਾ, ਬਰਾਊਨ ਚਾਕਲੇਟੀ ਜਿਹਾ ਸ਼ੇਡ। ਇਹ ਵੀ ਬਹੁਤ ਸੋਹਣਾ ਹੈਗਾ। ਐਂਡ ਇੱਕ ਇਹ ਵਾਲਾ ਆ ਗਿਆ ਜੀ, ਇਹ ਵੀ ਬੜਾ ਪਿਆਰਾ ਜਿਹਾ ਹੈਗਾ, ਇਹ ਵੀ ਰਿਪੀਟ ਕੀਤਾ ਹੈਗਾ ਆਪਾਂ ਨੇ, ਇਹ ਵੀ ਬਹੁਤ ਸੋਹਣਾ ਹੈਗਾ। ਇਹਨਾਂ ਦਾ ਪ੍ਰਾਈਸ ਰਹੂਗਾ ਜੀ ਇੱਕ ਹਜ਼ਾਰ ਰੁਪਏ। ਇਹਨਾਂ ਦਾ ਪ੍ਰਾਈਸ ਇੱਕ ਹਜ਼ਾਰ ਹੈ, ਇਹਨਾਂ ਦੀ ਸ਼ਿਪਿੰਗ ਐਕਸਟਰਾ ਰਹੂਗੀ ਜੀ। ਇਹ ਸੂਟਾਂ ਦੀ ਸ਼ਿਪਿੰਗ ਐਕਸਟਰਾ ਰਹੂਗੀ ਤੇ ਇੱਕ ਹਜ਼ਾਰ ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ ਜੀ। ਤੇ ਨੈਕਸਟ ਮੈਂ ਤੁਹਾਨੂੰ ਦਿਖਾਨੀ ਹਾਂ, ਇੱਕ ਚੀਜ਼ ਹੋਰ ਦਿਖਾਵਾਂਗੇ। ਤੇ ਨੈਕਸਟ ਜਿਹੜੀ ਕਲੈਕਸ਼ਨ ਹੈਗੀ ਇਹ ਵਾਲੀ ਰਹੂਗੀ ਜੀ। ਇਹ ਆਪਾਂ ਸਟਰਾਈਪ ਵਾਲੇ ਸੂਟ ਪਹਿਲਾਂ ਲੈ ਕੇ ਆਏ ਸੀਗੇ, ਇਹ ਬਹੁਤ ਸੋਹਣੇ ਲੱਗਦੇ ਨੇਗੇ, ਇਹ ਬਹੁਤ ਪਿਆਰਾ ਸੂਟ ਬਣਦਾ ਹੈਗਾ। ਇਹਨਾਂ ਤੇ ਤੁਸੀਂ ਪੈਚ ਵਰਕ ਵੀ ਕਰਵਾ ਸਕਦੇ ਹੋਗੇ ਬਹੁਤ ਜ਼ਿਆਦਾ। ਇਹ ਵੀ ਇੰਟਰਨੈਟ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋਏ ਹੋਏ ਨੇਗੇ, ਕਾਫੀ ਬੁਟੀਕਸ ਵਾਲੇ ਭੈਣਾਂ ਨੇ ਪਾਏ ਹੋਏ ਨੇਗੇ। ਇਹਨਾਂ ਦੇ ਉੱਤੇ ਪੈਚ ਵਰਕ ਹੋ ਸਕਦਾ ਹੈਗਾ। ਬਹੁਤ ਸੋਹਣੇ ਸੂਟ ਨੇ ਜੀ ਇਹ, ਬਹੁਤ ਪਿਆਰੇ। ਐਂਡ ਇਹਨਾਂ ਦੇ ਨਾਲ ਜਿਹੜੀ ਕਰੇਪ ਬਾਟਮ ਰਹੂਗੀ, ਕਰੇਪ ਦੀ, ਕਰੇਪ ਦੀ ਲਗਾਈ ਹੈ ਜੀ ਇਹਦੇ ਨਾਲ ਬਾਟਮ। ਇਹ ਫਿਰੋਜ਼ੀ ਕਲਰ ਆ ਗਿਆ, ਇੱਕ ਕਲਰ ਇਹਦੇ ਵਿੱਚ ਇਹ ਵਾਲਾ ਆ ਗਿਆ। ਇਹ ਵੀ ਚੀਜ਼ ਬੜੀ ਪਿਆਰੀ ਹੈਗੀ, ਬਹੁਤ ਸੋਹਣੀ ਚੀਜ਼ ਹੈ ਜੀ ਤੇ ਬਹੁਤ ਸੋਹਣੇ ਲੱਗਦੇ ਨੇ ਇਹ ਸੂਟ ਬਣੇ ਹੋਏ, ਬੜੇ ਪਿਆਰੇ ਜਿਹੇ ਸੂਟ ਨੇ। ਇੱਕ ਇਹਦੇ ਵਿੱਚ ਰਸਟ ਸ਼ੇਡ ਆ ਗਿਆ ਜੀ, ਇੱਕ ਰਸਟ ਸ਼ੇਡ ਆ ਗਿਆ, ਬਹੁਤ ਸੋਹਣਾ ਹੈ। ਜੇ ਤੁਸੀਂ ਅਲੱਗ ਜਿਹਾ ਕੁਝ ਬਣਾਉਣਾ ਚਾਹੁੰਦੇ ਹੋ ਤਾਂ ਇਦਾਂ ਦੀਆਂ ਚੀਜ਼ਾਂ ਤੇ ਜਾ ਸਕਦੇ ਹੋਗੇ, ਬਹੁਤ ਸੋਹਣੀਆਂ ਚੀਜ਼ਾਂ ਨੇਗੀਆਂ। ਐਂਡ ਬਲੈਕ ਦੇ ਵਿੱਚ ਆ ਗਿਆ ਜੀ, ਇੱਕ ਬਲੈਕ ਦੇ ਵਿੱਚ ਆ ਗਿਆ ਜੀ, ਬੜਾ ਪਿਆਰਾ ਜਿਹਾ ਇਹ ਵੀ ਬਲੈਕ ਦੇ ਵਿੱਚ। ਤੇ ਇਹਨਾਂ ਦਾ ਪ੍ਰਾਈਸ ਰਹੂਗਾ ਜੀ ਪੰਦਰਾਂ ਸੌ ਰੁਪਏ, ਇਹਨਾਂ ਦਾ ਪ੍ਰਾਈਸ ਪੰਦਰਾਂ ਸੌ ਰਹੂਗਾ।
ਉਹ ਪਿਆ ਬਰਾਊਨ ਵਾਲਾ, ਬਰਾਊਨ ਵਾਲਾ ਪਿੰਕ ਲਵੇ ਪਿਆ, ਉਹ ਲਿਆਓ। ਸੇਮ ਹੀ ਹੈ ਨਾ, ਨਾਲ ਹੀ ਹੈ।
ਸ਼ਰਟ ਹੀ ਰਹਿ ਗਈ ਕੱਲੀ ਫਿਰ। ਹਾਂ,
ਹੂੰ।
ਤੇ ਇੱਕ ਇਹ ਵਾਲਾ ਆ ਗਿਆ ਜੀ, ਇਹਦੇ ਵਿੱਚ ਇਹ ਕਲਰ ਆ ਗਿਆ। ਇਹਨਾਂ ਦਾ ਪ੍ਰਾਈਸ ਪੰਦਰਾਂ ਸੌ ਰੁਪਏ ਰਹੂਗਾ ਜੀ ਇਹ ਵਾਲੇ ਸੂਟਾਂ ਦਾ। ਮੈਂ ਦੁਬਾਰਾ ਤੋਂ ਰਿਪੀਟ ਕਰ ਰਹੀ ਹਾਂ ਜੀ ਵੀਡੀਓ ਤਾਂ ਜੋ ਤੁਹਾਨੂੰ ਸਮਝ ਆ ਸਕੇ, ਕਿਉਂਕਿ ਮੈਂ ਤਿੰਨ ਚਾਰ ਤਰ੍ਹਾਂ ਦਾ ਸਟੱਫ ਪਾ ਚੁੱਕੀ ਹਾਂ, ਸਾਰਿਆਂ ਦੇ ਪ੍ਰਾਈਸ ਅਲੱਗ ਨੇ। ਫਿਰ ਭੈਣਾਂ ਮੈਨੂੰ ਕਹਿਣਗੀਆਂ ਜੀ ਤੁਸੀਂ ਇੰਨੇ 'ਚ ਬੋਲਿਆ ਸੀਗਾ ਇਹ ਸੂਟ। ਤੇ ਇਹ ਵਾਲੇ ਦੇਖੋ ਜੀ, ਇੱਕ ਤਾਂ ਮੈਂ ਇਹ ਵਾਲੇ ਸੂਟ ਪਾਏ ਨੇਗੇ, ਦੇਖੋ ਜੀ, ਇਹ ਓਨਲੀ ਸ਼ਰਟ ਹੈਗੀ, ਸ਼ਰਟ ਵੀ ਲੈ ਸਕਦੇ ਹੋ, ਬਾਟਮ ਵੀ ਲਗਾ ਕੇ ਦੇ ਦਾਂਗੇ। ਮਹਿੰਦੀ ਕਲਰ ਸਾਡੇ ਕੋਲੇ ਅਵੇਲੇਬਲ ਹੈਗਾ। ਇਹਦੇ ਨਾਲ ਦਾ ਇੱਕ ਸੂਟ ਪੂਰਾ ਸੇਲ ਹੋ ਗਿਆ ਸੀ, ਸਾਢੇ ਸੱਤ ਮੀਟਰ ਫੈਬਰਿਕ ਸੀ ਸਾਡੇ ਕੋਲੇ। ਇਹ ਵਾਲਾ ਬਲੈਕ ਨਾਲ ਆ ਗਿਆ ਜੀ, ਤੇ ਇੱਕ ਇਹਦੇ ਵਿੱਚ ਰਸਟ ਸ਼ੇਡ ਆ ਗਿਆ ਜੀ। ਤੇ ਐਂਡ ਨੈਕਸਟ ਬਹੁਤ ਜ਼ਿਆਦਾ ਕੋਸਟਲੀ ਸੂਟ ਜਾ ਰਹੇ ਨੇ ਜੀ ਇਹ ਵਾਲੇ, ਬੁਟੀਕਸ ਵਾਲੀਆਂ ਭੈਣਾਂ ਨੇ ਵਰਕ ਕਰਵਾ ਕਰਵਾ ਕੇ ਸੇਲ ਕੀਤੇ ਹੈ, ਬਟ ਆਪਾਂ ਇੱਕ ਸੂਟ ਤੇ ਜ਼ਰੂਰ ਕੋਸ਼ਿਸ਼ ਕਰਾਂਗੇ ਪੈਚ ਵਰਕ ਕਰਵਾ ਕੇ ਤੁਹਾਨੂੰ ਦਿਖਾਉਂਦੇ ਆਂਗੇ ਵੀ ਕਿੱਦਾਂ ਦਾ ਬਣੂਗਾ। ਤੁਸੀਂ ਸਾਡੇ ਤੋਂ ਨਾ ਇਹਨਾਂ ਦੀ ਫੋਟੋ ਮੰਗਵਾ ਸਕਦੇ ਹੋ, ਜੇ ਤੁਸੀਂ ਰੈਡੀ ਕਰਵਾਉਣ ਵਾਸਤੇ ਕਹੋਗੇ ਵੀ ਕਿੱਦਾਂ ਦਾ ਹੋਊਗਾ ਤਾਂ ਮੈਂ ਤੁਹਾਨੂੰ ਦਿਖਾ ਦਾਂਗੀ ਵੀ ਕਿੱਦਾਂ ਤੁਸੀਂ ਕਰਵਾ ਸਕਦੇ ਹੋਗੇ। ਬਹੁਤ ਸੋਹਣੇ ਨੇ, ਪੰਦਰਾਂ ਸੌ ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ ਜੀ। ਐਂਡ ਨੈਕਸਟ ਮੈਂ ਜਿਹੜੇ ਤੁਹਾਨੂੰ ਦਿਖਾਏ ਨੇਗੇ ਇਹ ਸਾਟਨ ਬਰਾਸ਼ੋ ਦੇ, ਸਾਟਨ ਸਾਟਨ ਦਾ ਪ੍ਰਿੰਟ ਹੋਇਆ ਹੋਇਆ, ਇਹ ਹਜ਼ਾਰ ਰੁਪਏ ਪ੍ਰਾਈਸ ਰਹੂਗਾ ਜੀ ਇਹਨਾਂ ਦਾ। ਇਹਨਾਂ ਦਾ ਪ੍ਰਾਈਸ ਇੱਕ ਹਜ਼ਾਰ ਰੁਪਏ ਰਹੂਗਾ ਜੀ, ਸ਼ਿਪਿੰਗ ਐਕਸਟਰਾ ਰਹੂਗੀ।
ਸ਼ਿਪਿੰਗ ਐਕਸਟਰਾ ਰਹੂਗੀ ਜੀ। ਪਤਾ ਹੈ ਜੀ, ਪੰਜਾਬ ਹਰਿਆਣਾ ਦੀ ਜਿਹੜੀ ਸ਼ਿਪਿੰਗ ਹੈਗੀ ਨੱਬੇ ਰੁਪਏ ਹੈਗੀ ਪੰਜਾਬ। ਮੈਂ ਦੱਸ ਹੀ ਦਿੰਨੀ ਹੈਗੀ ਤੁਹਾਨੂੰ ਕਿਉਂਕਿ ਤੁਹਾਨੂੰ ਕਨਫਿਊਜ਼ਨ ਨਾ ਹੋਵੇ। ਪੰਜਾਬ ਹਰਿਆਣਾ ਦੀ ਸ਼ਿਪਿੰਗ ਨੱਬੇ ਰੁਪਏ ਹੈ ਸਪੀਡ ਪੋਸਟ ਦੀ, ਕਿਉਂਕਿ ਜੀ ਸਾਰੇ ਕਿਤੇ ਵੱਧ ਚੁੱਕੀ ਹੈਗੀ। ਆਪਾਂ ਪਹਿਲਾਂ ਸੱਤਰ ਲੈਂਦੇ ਸੀਗੇ, ਫਿਰ ਆਪਾਂ ਅੱਸੀ, ਹੁਣ ਨੱਬੇ ਨੱਬੇ ਹੈ ਜੀ ਸਾਰੇ ਕਿਤੇ ਪੰਜਾਬ ਹਰਿਆਣਾ। ਜੇ ਕਿਸੇ ਹੋਰ ਸਟੇਟ ਤੋਂ ਤਾਂ ਤੁਸੀਂ ਮੈਨੂੰ ਪੁੱਛ ਲਿਓ ਵੀ ਤੁਸੀਂ, ਕਿਉਂਕਿ ਇਹ ਕਿਲੋਮੀਟਰ ਦੇ ਅਕੋਰਡਿੰਗ ਹੁੰਦਾ ਹੈਗਾ ਇਹ। ਲਓ ਜੀ, ਇਹ ਵਾਲੇ ਸੂਟ ਇੱਕ ਹਜ਼ਾਰ ਰੁਪਏ ਦੇ ਵਿੱਚ, ਇੱਕ ਹਜ਼ਾਰ ਨੱਬੇ ਚ ਲਾ ਲਓ, ਪੰਜਾਬ ਹਰਿਆਣਾ ਦੇ ਵਿੱਚ ਤੁਸੀਂ ਮੰਗਵਾ ਸਕਦੇ ਹੋਗੇ। ਇਹਦੇ ਵਿੱਚ ਕਲਰ ਇਹ ਵੀ ਬੜਾ ਪਿਆਰਾ ਹੈਗਾ, ਬਹੁਤ ਸੋਹਣਾ। ਇਹਨੂੰ ਪਿੰਕ ਬਾਟਮ, ਜੇ ਤੁਸੀਂ ਦੋ ਸ਼ਰਟਾਂ ਮੰਗਵਾ ਲਓ, ਕਿਸੇ ਨੇ ਪਿੰਕ ਬਾਟਮ ਨਾ ਪਈ ਹੁੰਦੀ ਹੈਗੀ ਤਾਂ ਤੁਸੀਂ ਦੋ ਜਣੇ ਇੱਕੋ ਜਿਹੇ ਸੂਟ ਬਣਾ ਸਕਦੇ ਹੋਗੇ ਪਿੰਕ ਬਾਟਮ ਨਾਲ। ਇੱਕ ਇਹਦੇ ਵਿੱਚ ਮੈਚਿੰਗ ਹੈਗਾ ਸਾਡੇ ਕੋਲੇ।
ਪਿੰਕ ਤਾਂ ਆਪਣੇ ਲਈ ਪਈ ਆ।
ਪਈ ਹੋਊਗੀ ਪਿੰਕ, ਸ਼ਾਇਦ ਪਈ ਵੀ ਹੋਵੇ, ਪਿੰਕ ਲਗਾ ਕੇ ਵੀ ਦੇ ਦਾਂਗੇ।
ਹੂੰ।
ਹਾਂ, ਮੈਂ ਦਿਖਾਵਾਂ, ਹੈਗੀ ਹੈ,
ਇਹ ਵੀ ਹੋਣੀ, ਇਹ ਇਹ ਵੀ ਹੋਣੀ ਆਪਣੇ ਲਵੇ।
ਹੈਗੀ।
ਨਹੀਂ, ਇਹ ਨਹੀਂ, ਇੱਕ ਹੋਰ ਪਈ ਇੱਥੇ।
ਹਾਂ, ਦੇਖੋ ਪਈ ਹੈ ਸੇਮ।
ਚਲੋ ਇਹ ਚਲੋ।
ਇਹਦੇ ਨਾਲ ਵੀ ਇਹਦੀ ਮੈਚਿੰਗ ਬਹੁਤ ਸੋਹਣੀ ਹੋਈ ਹੈ ਜੀ। ਬਟ ਇਹਨਾਂ ਦਾ ਫਿਰ ਪ੍ਰਾਈਸ ਵੱਧ ਜੂਗਾ, ਇਹ ਨਹੀਂ ਹੈਗਾ ਜੀ ਫਿਰ ਹਜ਼ਾਰ ਰੁਪਏ ਦੇ ਵਿੱਚ ਆਊਗਾ ਇਹ, ਫਿਰ ਇਹਨਾਂ ਦਾ ਪ੍ਰਾਈਸ ਵੱਧ ਜੂਗਾ ਜੀ। ਮੈਚਿੰਗ ਬਾਟਮ ਦੇ ਨਾਲ ਤੇਰਾਂ ਸੌ ਰੁਪਏ ਪ੍ਰਾਈਸ ਹੋ ਜੂਗਾ ਇਹਦਾ। ਅੱਸੀ ਗ੍ਰਾਮ ਵਾਲੀ ਬਾਟਮ ਹੈਗੀ ਇਹ ਕਰੇਪ ਦੀ, ਤੇਰਾਂ ਸੌ ਰੁਪਏ ਪ੍ਰਾਈਸ ਹੋ ਜੂਗਾ ਜੀ ਇਹਦਾ। ਐਵੇਂ ਵੀ ਲੈ ਸਕਦੇ ਹੋ ਤੁਸੀਂ। ਲਓ ਜੀ, ਇਹਦੇ ਨਾਲ ਵੀ ਫਰੋਜ਼ੀ ਲਗਾ ਦਾਂਗੇ, ਮਿਲ ਜੂਗੀ ਫਰੋਜ਼ੀ ਕਲਰ। ਜੇ ਤੁਸੀਂ ਮੈਚਿੰਗ ਕਰਵਾ ਕੇ ਲੈਣਾ ਚਾਹੁੰਦੇ ਤਾਂ ਲੈ ਸਕਦੇ ਹੋਗੇ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਏ ਨੇਗੇ ਵੈਲਵਟ ਦੇ ਸੂਟ। ਵੈਲਵਟ ਦੇ ਪ੍ਰਿੰਟ ਸੂਟਾਂ ਦਾ ਪ੍ਰਾਈਸ ਹੈ, ਜਿਹੜੇ ਬਿਲਕੁਲ pure ਸਿਲਕ ਵੈਲਵਟ ਹੈ ਜੀ, ਤਿੰਨ ਹਜ਼ਾਰ ਰੁਪਏ। ਪਲੇਨ ਸੂਟਾਂ ਦਾ ਪ੍ਰਾਈਸ ਦੋ ਹਜ਼ਾਰ ਰੁਪਏ ਜੀ। ਮੈਚਿੰਗ ਕਰਵਾ ਕੇ ਲਓਗੇ ਤਾਂ ਪੱਚੀ ਸੌ ਰੁਪਏ ਚ ਪੈ ਜਾਊਗਾ। ਬਟ ਮੈਚਿੰਗ ਸਿਰਫ ਜਸਟ ਇੱਕ ਇਸ ਕਲਰ ਦੀ ਹੈ ਸਾਡੇ ਕੋਲੇ, ਇੱਕ ਇਸ ਕਲਰ ਦੀ ਮੈਚਿੰਗ ਹੈਗੀ ਹੈ ਜੀ। ਜਿਹੜਾ ਤੁਹਾਨੂੰ ਵਧੀਆ ਲੱਗਦਾ ਨਾ, ਇਹਦੇ 'ਚ ਥੋੜਾ ਫਰਕ ਹੈ, ਉਹ ਹੈਗਾ ਤਾਂ ਫਰੋਜੀ, ਜ਼ਿਆਦਾ ਬਲੂ ਲੱਗੂਗਾ। ਤੇ ਇਹ ਵਾਲਾ ਪਲੇਨ ਮਿਲ ਜੂਗਾ, ਇਹ ਵਾਲਾ ਇਦਾਂ ਮਿਲ ਜੂਗਾ ਤੁਹਾਨੂੰ। ਜੇ ਹਾਂ ਕੁਝ ਅਲੱਗ ਜਿਹਾ ਕੰਟਰਾਸਟ ਕਰਨਾ ਚਾਹੁੰਦੇ ਹੋ ਤਾਂ ਇਦਾਂ ਵੀ ਪਾ ਸਕਦੇ ਹੋ ਤੁਸੀਂ। ਤੇ ਇੱਕ ਇਹ ਵਾਲਾ ਕਲਰ ਆ ਗਿਆ, ਇਹਨਾਂ ਦਾ ਪ੍ਰਾਈਸ ਰਹੂਗਾ ਜੀ ਤਿੰਨ ਹਜ਼ਾਰ ਰੁਪਏ। ਲੋਹੜੀ ਦੇ ਉੱਤੇ ਬਹੁਤ ਸੋਹਣੇ ਸੋਹਣੇ ਸੂਟ ਪਾ ਕੇ ਤੇ ਨਿੱਘੇ ਨਿੱਘੇ ਸੂਟ ਪਾ ਕੇ ਲੋਹੜੀ ਦੇਖੋ ਜੀ। ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਬਖਸ਼ਣ, ਚੜ੍ਹਦੀ ਕਲਾ ਵਿੱਚ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। ਤੁਹਾਡਾ ਸਾਰਿਆਂ ਦਾ ਦਿਲੋਂ ਫਿਰ ਧੰਨਵਾਦ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ ਜੀ। Thank you.